ਇਕੱਠੇ ਹੋ ਕੇ ਅਸੀਂ ਡਾਕਟਰ ਥਿੰਦ ਸਾਹਿਬ ਦੀ ਅਗਵਾਈ 'ਚ ਅਮਨ ਜੀ ਨੂੰ ਮਿਲੇ ਸੀ ਤੇ ਸਾਰੀਆਂ ਮੰਗਾਂ ਇਹਨਾਂ ਦੇ ਨਾਲ ਸਾਂਝੀਆਂ ਕੀਤੀਆਂ ਸੀ। ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੇ ਇੱਕ ਇੱਕ ਮੰਗ ਨੂੰ ਉਦੋਂ ਹੀ ਪ੍ਰਵਾਨ ਕਰ ਲਿਆ ਸੀ ਤੇ ਸਾਨੂੰ ਪੂਰਾ ਭਰੋਸਾ ਦੇ ਕੇ ਤੋਰਿਆ ਸੀ ਕਿ ਉਸ ਮਹਾਨ ਸ਼ਹੀਦ ਦੇ ਨਾਲ ਜਿਤਨੀਆਂ ਵੀ ਸੰਬੰਧਿਤ ਮੰਗਾਂ ਨੇ, ਉਹ ਸਾਰੀਆਂ ਪੂਰੀਆਂ ਕਰਨਾ ਸਾਡਾ ਫਰਜ਼ ਹੈ ਤੇ ਬਹੁਤ ਸਾਰੀਆਂ ਪੂਰੀਆਂ ਕਰ ਵੀ ਦਿੱਤੀਆਂ ਨੇ। ਤੇ ਬਾਕੀ ਗੱਲਾਂ ਦਾ ਜ਼ਿਕਰ ਇਹ ਆਪ ਕਰਨਗੇ। ਜਿਤਨਾ ਚਿਰ ਚਾਹ ਪੀ ਰਹੇ ਨੇ, ਮੈਂ ਬੇਨਤੀ ਕਰਾਂਗਾ ਭੋਲਾ ਸਿੰਘ ਸੰਗਰਾਮੀ ਨੂੰ ਕਿ ਉਤਨਾ ਚਿਰ ਇੱਕ ਗੀਤ। ਆਪਣੇ ਸਾਡੇ ਬਹੁਤ ਹੀ ਸਤਿਕਾਰਯੋਗ ਗੋਲਡੀ ਕੰਬੋਜ ਜੀ, ਐਮਐਲਏ ਜਲਾਲਾਬਾਦ, ਜਿਹੜੇ ਇਹ ਸੇਵਾਵਾਂ ਇੱਥੇ ਨਿਭਾਉਂਦੇ ਰਹਿੰਦੇ ਨੇ, ਕੂਲਰ ਦਿੱਤਾ ਇਹਨਾਂ ਨੇ ਸਮਾਰਕ ਵਾਸਤੇ, ਹੋਰ ਸੇਵਾਵਾਂ ਕਰਦੇ ਰਹਿੰਦੇ ਨੇ ਊਧਮ ਸਿੰਘ ਦੇ ਵਾਸਤੇ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਗੋਲਡੀ ਕੰਬੋਜ ਜੀ।
ਸ਼ਹੀਦ ਊਧਮ ਸਿੰਘ, ਸ਼ਹੀਦ ਊਧਮ ਸਿੰਘ
ਜਿੰਦਾਬਾਦ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਵਾਕਈ ਉਹ ਕੌਮ ਹਮੇਸ਼ਾ ਤਰੱਕੀ ਕਰਦੀ ਜਿਨ੍ਹਾਂ 'ਚ ਕੋਈ ਸ਼ਹੀਦ ਨਿਕਲਦਾ। ਹੋਰ ਤਾਂ ਸਭ ਨੇ ਜਾਣਾ ਹੈ, ਪਰ 85 ਸਾਲ ਬਾਅਦ ਵੀ ਅੱਜ ਉਹਨਾਂ ਦੇ ਨਾਂ ਤੇ ਰੌਣਕਾਂ ਤੇ ਮੇਲੇ ਲੱਗਣ ਨੇ, ਬਹੁਤ ਵੱਡੀ ਗੱਲ ਹੈ। ਉਹ ਤਾਂ ਬਹੁਤ ਕਿਸਮਤ ਵਾਲੇ ਆ, ਇਸ ਬਰਾਦਰੀ 'ਚ ਪੈਦਾ ਹੋਏ ਹਾਂ। ਸੋ ਮੈਂ ਧੰਨਵਾਦੀ ਹਾਂ ਵੱਡੇ ਵੀਰ ਜੀ ਦਾ, ਅਮਨ ਬਾਈ ਜੀ ਉਹਨਾਂ ਦਾ, ਜਿਨ੍ਹਾਂ ਨੂੰ ਅਸੀਂ ਸਾਰਿਆਂ ਨੇ ਇਹ ਰਿਕੁਐਸਟ ਕੀਤੀ ਵੀ ਜੇ ਬਾਕੀਆਂ ਦੇ ਸ਼ਹੀਦੀ ਦਿਨ ਤੇ ਦਿਵਸ ਤੇ ਛੁੱਟੀ ਹੋ ਸਕਦੀ ਹੈ ਤਾਂ ਸ਼ਹੀਦ ਊਧਮ ਸਿੰਘ ਜੀ ਤੇ ਕਿਉਂ ਨਹੀਂ ਹੋ ਸਕਦੀ? ਉਹਦੇ ਲਈ ਮੈਂ ਮਾਨਯੋਗ ਅਰਵਿੰਦ ਜੀ ਦਾ ਔਰ ਮਾਨਯੋਗ ਸੀਐਮ ਸਾਹਿਬ ਦਾ ਬਹੁਤ ਧੰਨਵਾਦੀ ਹਾਂ। ਅਮਨ ਜੀ ਸਾਨੂੰ ਸਾਰੇ ਐਮਐਲਏ ਨੂੰ ਲੈ ਕੇ ਗਏ, ਰਿਕੁਐਸਟ ਕੀਤੀ ਔਰ ਗਜ਼ਟਿਡ ਛੁੱਟੀ ਅਨਾਉਂਸ ਕੀਤੀ, ਬਹੁਤ ਵੱਡੀ ਗੱਲ ਹੈ। ਸਾਰੇ ਬੱਚਿਆਂ ਨੂੰ ਵੀ ਇਹ ਪਤਾ ਹੈ ਵੀ ਛੁੱਟੀ ਹੋਈ ਹੈ, ਕਿਸ ਕਰਕੇ ਹੋਈ ਹੈ ਤੇ ਕਿਹਦੀ ਬਦੌਲਤ ਹੋਈ ਹੈ। ਸੋ ਬਹੁਤ ਬਹੁਤ ਮੁਬਾਰਕਾਂ ਔਰ ਇਹੀ ਸ਼ਰਧਾਂਜਲੀ ਹੈ ਉਸ ਮਹਾਨ ਸ਼ਹੀਦ ਨੂੰ ਜਿਨ੍ਹਾਂ ਨੇ ਇੰਨੇ ਸਾਲ ਆਪਦੇ ਦਿਲ ਦੇ ਵਿੱਚ ਵਲਵਲਾ ਰੱਖਿਆ ਔਰ ਕਿੱਥੇ ਉਹਨਾਂ ਦੀ ਧਰਤੀ ਤੇ ਜਾ ਕੇ, ਜਿਨ੍ਹਾਂ ਸਾਡੇ ਤੇ ਰਾਜ ਕੀਤਾ, ਐਡਾ ਜ਼ੁਲਮ ਕੀਤਾ, ਉਹਨਾਂ ਦੀ ਧਰਤੀ ਤੇ ਜਾ ਕੇ ਆਪਦਾ ਬਦਲਾ ਲਿਆ ਹੋਵੇ, ਬਹੁਤ ਵੱਡੀ ਗੱਲ ਹੈ। ਸੋ ਸਾਰਿਆਂ ਨੂੰ ਇਸ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਮੈਂ ਧੰਨਵਾਦੀ ਹਾਂ ਵੱਡੇ ਵੀਰ ਜੀ ਉਹਨਾਂ ਦਾ ਜਿਨ੍ਹਾਂ ਨੇ ਦੁਬਾਰਾ ਇਸ ਪ੍ਰੋਗਰਾਮ ਨੂੰ, ਕਿਉਂਕਿ ਅਮਨ ਬਾਈ ਜੀ ਕਹਿੰਦੇ ਵੀ ਮੇਰੇ ਬਜ਼ੁਰਗ ਹੁੰਦੇ ਸੀ, ਉਹਨਾਂ ਦੇ ਟਾਈਮ ਪਹਿਲਾਂ ਵੱਡਾ ਪ੍ਰੋਗਰਾਮ ਹੁੰਦਾ ਸੀ। ਸੋ ਉਸੇ ਤਰ੍ਹਾਂ ਦੁਬਾਰਾ ਫਿਰ ਮੰਡੀ 'ਚ ਅੱਜ ਸ਼ਹੀਦ ਊਧਮ ਸਿੰਘ ਜੀ ਨਾਮ ਤੇ ਰੌਣਕਾਂ ਲੱਗਣਗੀਆਂ, ਜਿਹਦੇ 'ਚ ਮਾਨਯੋਗ ਅਰਵਿੰਦ ਜੀ ਔਰ ਮੁੱਖ ਮੰਤਰੀ ਪੰਜਾਬ ਆਉਣਗੇ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਬੰਦਾ ਵੀ ਚੰਡੀਗੜ੍ਹ ਤੋਂ ਆਇਆ ਕਰੂਗਾ, ਚਾਹੇ ਉਹ ਸਿਰਸਾ ਜਾਊਗਾ ਹਰਿਆਣੇ 'ਚ, ਚਾਹੇ ਇੱਧਰ ਦੀ ਆਊਗਾ, ਘੱਟੋ ਘੱਟ ਜਦੋਂ ਚੜ੍ਹਿਆ ਕਰੂਗਾ ਉਹਨੂੰ ਪਤਾ ਲੱਗਿਆ ਕਰੂਗਾ ਸ਼ਹੀਦ ਊਧਮ ਸਿੰਘ ਮਾਰਗ ਤੇ ਚੱਲੇ, ਬਹੁਤ ਵੱਡੀ ਗੱਲ ਹੈ। ਔਰ ਇਹਦੇ ਲਈ ਮੈਂ ਧੰਨਵਾਦੀ ਵੀ ਹਾਂ ਤੇ ਵੱਡੇ ਭਰਾ ਦਾ, ਇੱਕ ਵਾਰੀ ਤਾੜੀਆਂ ਮਾਰ ਕੇ ਧੰਨਵਾਦ ਹੀ ਕਰ ਦਿਓ।
ਕਿਉਂਕਿ ਕੋਸ਼ਿਸ਼ ਤਾਂ ਪਹਿਲਾਂ ਵੀ ਹੋ ਸਕਦੀ ਸੀ, ਪਰ ਉਹ ਕਹਿੰਦੇ ਨੀਤਾਂ ਨੂੰ ਮੁਰਾਦਾਂ ਜਿਨ੍ਹਾਂ ਦੀ ਕਿਸਮਤ 'ਚ ਲਿਖਿਆ ਹੋਵੇ, ਉਹੀ ਕੰਮ ਕਰਦੇ ਆ। ਇੰਨਾ ਕਹਿੰਦਾ ਸਮੂਹ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਮਲਕੀਤ ਜੀ ਥਿੰਦ ਸਾਹਿਬ ਆਏ ਹੈ, ਜਿਨ੍ਹਾਂ ਨੂੰ ਭਾਈ ਸਾਹਿਬ ਉਹਨਾਂ ਨੇ ਹੁਣੇ BC wing chairman, BC wing ਦਾ ਪੰਜਾਬ ਦਾ ਚੇਅਰਮੈਨ ਲਾਇਆ ਹੈ ਔਰ ਤੁਹਾਡੀ ਸੇਵਾ 'ਚ ਲੱਗੇ। ਇੰਨਾ ਹੀ ਕਹਿੰਦਾ ਸਭ ਦਾ ਧੰਨਵਾਦ। ਸ਼ਹੀਦ ਊਧਮ ਸਿੰਘ ਅਮਰ ਰਹੇ। Thank you.